ਪ੍ਰੀਤ ਨੇ ਘਰੋਂ ਭੱਜਣ ਲੱਗੀ ਨੇ ਜਮਾਂ ਵੀ ਨਹੀਂ ਸੋਚਿਆ ਸੀ ਕਿ ਮੈਂ ਇਹ ਮੁੰਡੇ ਦੀ ਪੜਤਾਲ ਕਰਾਂ ਕਿ ਇਹ ਕੀ ਕੰਮ ਕਰਦਾ ਏ, ਕਿਉਂਕਿ ਜਿਹੜਾ ਉਸਦੇ ਘਰਦਿਆਂ ਨੇ ਰਿਸ਼ਤਾ ਲੱਭਿਆ ਸੀ, ਉਸ ਦਾ ਤਾਂ ਸਾਰੀ ਡਿਟੇਲ ਦੇ ਵਿੱਚ ਹੀ ਪਤਾ ਸੀ ਕਿ ਉਹ ਬਾਹਰ ਗਿਆ ਹੋਇਆ ਏ, ਚੰਗਾ ਘਰ-ਬਾਰ ਆ ਤੇ ਉਸ ਨੇ ਪ੍ਰੀਤ ਨੂੰ ਬਾਹਰ ਵੀ ਲੈ ਜਾਣਾ ਏ। ਪਰ ਵਿੱਕੀ ਦੇ ਨਾਲ ਭੱਜ ਕੇ ਉਸ ਨੇ ਬਹੁਤ ਵੱਡੀ ਗਲਤੀ ਕੀਤੀ, ਕਿਉਂਕਿ ਵਿੱਕੀ ਨੇ ਜੋ ਗੱਲ ਦੱਸੀ ਸੀ, ਕੋਈ ਵੀ ਉਸ ਦੀ ਸਹੀ ਨਹੀਂ। ਤੇ ਉੱਤੋਂ ਵਿੱਕੀ ਨਸ਼ੇ ਕਰਨ ਲੱਗ ਗਿਆ ਤੇ ਉਸ ਦੀ ਮਾਂ ਸ਼ੁਰੂ ਤੋਂ ਹੀ ਪਰਦੇ ਪਾਉਂਦੀ ਰਹੀ। ਪਰ ਵੀ ਹਲੇ ਅਜੇ ਤੱਕ ਪ੍ਰੀਤ ਨੂੰ ਇਹ ਸੱਚਾਈ ਨਹੀਂ ਪਤਾ ਲੱਗੀ ਕਿ ਵਿੱਕੀ ਨਸ਼ੇ ਕਰਦਾ ਏ। ਅਜੇ ਤਾਂ ਉਸ ਨੇ ਆਪਣੀ ਮਾਂ ਦੀਆਂ ਵਾਲੀਆਂ ਹੀ ਵੇਚੀਆਂ ਏ ਤੇ ਪਹਿਲਾਂ ਵੀ ਆਪਣੀ ਮਾਂ ਨੂੰ ਬੇਵਕੂਫ ਬਣਾਉਂਦਾ ਰਿਹਾ ਤੇ ਹੁਣ ਵੀ ਪ੍ਰੀਤ ਤੇ ਆਪਣੀ ਮਾਂ ਨੂੰ ਬੇਵਕੂਫ ਬਣਾ ਰਿਹਾ ਏ। ਪਰ ਸੰਦੀਪ ਤੇ ਇੱਕ ਕੰਵਲ ਨੂੰ ਉਸ ਦਾ ਸੱਚ ਸਾਰਾ ਪਤਾ ਏ, ਪਰ ਉਹਨਾਂ ਨੂੰ ਅਜੇ ਤੱਕ ਇਹ ਵੀ ਨਹੀਂ ਪਤਾ ਕਿ ਉਹ ਨਸ਼ੇ ਕਰਦਾ ਏ। ਇੱਥੋਂ ਤੱਕ ਪਤਾ ਉਹਨਾਂ ਨੂੰ ਕਿ ਇਹ ਝੂਠ ਬੋਲਦਾ ਏ ਤੇ ਕੋਈ ਗਲਤ ਕੰਮ ਕਰ ਰਿਹਾ ਏ। ਪਹਿਲਾਂ ਤਾਂ ਸੰਦੀਪ ਨੂੰ ਪਤਾ ਹੀ ਸੀਗਾ ਕਿ ਇਹ ਵਾਲੀਆਂ ਨਕਲੀ ਆ ਤੇ ਇਹ ਕਿੱਥੋਂ ਬਣਾ ਰਿਹਾ ਆ, ਇਸ ਕੋਲ ਕੁਛ ਵੀ ਨਹੀਂਗਾ। ਤੇ ਹੁਣ ਪ੍ਰੀਤ ਨੂੰ ਵੀ ਸੰਦੀਪ ਦੀਆਂ ਗੱਲਾਂ ਤੇ ਯਕੀਨ ਆ ਰਿਹਾ ਹੈ ਕਿ ਜੋ ਸੰਦੀਪ ਕਹਿੰਦੀ ਹੈ ਉਹ ਸੱਚ ਆ, ਕਿ ਸਾਰੇ ਲੋਕ ਤਾਂ ਨਹੀਂ ਗਲਤ ਹੋ ਸਕਦੇ, ਇਕੱਲਾ ਇਹੀ ਸਹੀ ਹੋਵੇ, ਇਹ ਵੀ ਨਹੀਂ ਹੋ ਸਕਦਾ। ਕਿਤੇ ਨਾ ਕਿਤੇ ਹੁਣ ਉਸਦੇ ਦਿਮਾਗ ਵਿੱਚ ਇਹ ਗੱਲਾਂ ਆ ਹੀ ਰਹੀਆਂ ਏ। ਪਰ ਪ੍ਰੀਤ ਨੇ ਵਿੱਕੀ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਸੀ ਕਿ ਤੂੰ ਕੋਈ ਚੰਗਾ ਕੰਮ ਕਾਰ ਲੱਭ, ਪਰ ਜਿਸ ਨੂੰ ਗਾਈ ਗੱਲ ਸੁਣ ਕੇ ਵਿੱਕੀ ਨੇ ਹੱਲਾ ਹੀ ਬੋਲ ਦਿੱਤਾ ਤੇ ਉੱਚੀ ਉੱਚੀ ਬੋਲਣ ਲੱਗ ਪਿਆ। ਤੇ ਉਸ ਨੂੰ ਹੁਣ ਇੱਦਾਂ ਹੈ ਕਿ ਬਸ ਵੀ ਕੋਈ ਪਰਵਾਹ ਨਹੀਂ ਪ੍ਰੀਤ ਦੀ। ਪਹਿਲਾਂ ਜੋ ਇਸ ਨੂੰ ਪੁਚੂ ਪੁਚੂ ਕਰਦਾ ਹੁੰਦਾ ਸੀ ਤੇ ਉਹ ਹੁਣ ਇਸ ਤੇ ਗਾਲਾਂ ਕੱਢਦਾ ਹੈ ਤੇ ਜੋ ਪ੍ਰੀਤ ਤੋਂ ਨਹੀਂ ਸਹਿ ਹੋਈਆਂ। ਤੇ ਦੂਜੇ ਪਾਸੇ ਸੋਨੂ ਤੇ ਜੀਤਾ ਤੇ ਉਸ ਦੀ ਮਾਂ ਦਾ ਬੁਰਾ ਹਾਲ ਹੈ। ਸੋਨੂ ਨੇ ਤਾਂ ਸਾਰੀਆਂ ਤਸਵੀਰਾਂ ਉਸ ਦੀਆਂ ਅੱਗ ਲਾ ਕੇ ਮਚਾ ਦਿੱਤੀਆਂ ਸੀ ਕਿ ਅੱਜ ਤੋਂ ਬਾਅਦ ਸਾਡਾ ਪ੍ਰੀਤ ਦੇ ਨਾਲ ਕੋਈ ਰਿਸ਼ਤਾ ਨਹੀਂ। ਜੀਤਾ ਨੇ ਵੀ ਬਹੁਤ ਸਮਝਾਇਆ ਸੀ ਪ੍ਰੀਤ ਨੂੰ ਕਿ ਘਰ ਚੱਲ, ਤੇਰਾ ਇਸ ਮੁੰਡੇ ਨਾਲ ਵਿਆਹ ਕਰਾ ਦਾਂਗੇ, ਪਰ ਉਸਨੇ ਨਹੀਂ ਮੰਨੀ ਤੇ ਉਸ ਦੀ ਮਾਂ ਵੀ ਮਰਨ ਕਿਨਾਰੇ ਪਈ ਹੈ, ਇੰਨੀ ਟੈਨਸ਼ਨ ਲਈ ਹੋਈ ਹੈ। ਪਰ ਵਿੱਕੀ ਦੀ ਮਾਂ ਆਪਣੇ ਪੁੱਤ ਦਾ ਹੀ ਸਾਥ ਦੇ ਰਹੀ ਹੈ ਗਲਤ ਕੰਮਾਂ ਦੇ ਵਿੱਚ, ਪਰ ਉਸ ਦੀ ਮਾਂ ਨੂੰ ਇਹ ਵੀ ਪਤਾ ਕਿ ਇਹ ਕਿਹੋ ਜਿਹਾ ਏ, ਪਰ ਉਹ ਇਸ ਨੂੰ ਹੀ ਸਹੀ ਕਹਿੰਦੀ ਹੈ ਤੇ ਆਪਣੇ ਦੂਜੇ ਨੂੰਹ ਪੁੱਤ ਜੋ ਕਿ ਆਪਣੀ ਕਮਾਈ ਕਰਕੇ ਖਾਂਦੇ ਆ ਤੇ ਉਹਨਾਂ ਨੂੰ ਗਲਤ ਕਹਿੰਦੀ ਹੈ। ਜਦੋਂ ਸੰਦੀਪ ਬੋਲਦੀ ਹੈ ਤਾਂ ਉਦੋਂ ਉਹ ਇਸ ਨੂੰ ਭੈੜੀ ਲੱਗਦੀ ਹੈ ਕਿ ਮੇਰੇ ਪੁੱਤ ਦਾ ਇਹ ਘਰ ਨਹੀਂ ਵਸਣ ਦਿੰਦੀ ਸੀ। ਹੁਣ ਜਦੋਂ ਕਿਸੇ ਦੀ ਕੁੜੀ ਕੱਢ ਲਿਆਇਆ ਤੇ ਹੁਣ ਇਸ ਨੂੰ ਕਿਸੇ ਦੀ ਕੱਢੀ ਵੀ ਕੁੜੀ ਵੀ ਬੁਰੀ ਲੱਗਣ ਲੱਗ ਪਈ ਤੇ ਆਪਣਾ ਪੁੱਤ ਹੀ ਸਿਆਣਾ ਲੱਗਣ ਲੱਗ ਪਿਆ। ਜੋ ਵੀ ਕੰਮ ਕਹਿੰਦੀ ਹੈ ਪ੍ਰੀਤ, ਜਾਂ ਮੈਨੂੰ ਕਿਤੇ ਲੈ ਚੱਲ ਜਾਂ ਮੈਂ ਅੱਡੇ ਤੱਕ ਜਾਣਾ ਜਾਂ ਕੋਈ ਸੂਟ ਲੈਣਾ ਹੈ, ਤੇ ਵਿੱਕੀ ਦੇ ਬਹਾਨੇ ਹੀ ਨਹੀਂ ਮੁੱਕਦੇ ਤੇ ਉਹ ਲੈ ਕੇ ਵੀ ਕਿੱਥੋਂ ਜਾਵੇ ਤੇ ਉਸ ਕੋਲੇ ਆਪਣਾ ਨਸ਼ਾ ਪੱਤਾ ਕਰਨ ਨੂੰ ਵੀ ਕੋਈ ਪੈਸਾ ਨਹੀਂ, ਉਹ ਵੀ ਚਾਲਾਂ ਹੀ ਖੇਡਦਾ ਰਹਿੰਦਾ ਹੈ। ਕੋਈ ਉਸ 'ਤੇ ਜੋ ਉਸਨੇ ਕਿਹਾ ਸੀ ਕਿ ਮੇਰਾ ਭਰਾ ਕੰਵਲ ਲੱਗਿਆ ਹੋਇਆ ਹੈ ਸਰਕਾਰੀ ਨੌਕਰੀ, ਉਹ ਵੀ ਗੱਲ ਝੂਠ ਸੀ। ਬੁਲਟ ਦੀ ਵੀ ਝੂਠ ਨਿਕਲੀ ਤੇ ਹੁਣ ਵਾਲੀਆਂ ਦੀ ਵੀ ਝੂਠ।
ਤੇ ਉਧਰ ਸੋਨੂ ਜੀਤਾ ਨੇ ਵੀ ਸਾਰਾ ਕੁਝ ਇਹਦੇ ਨਾਲ ਮਿਟਾ ਦਿੱਤਾ ਤੇ ਨਾ ਤਾਂ ਹੁਣ ਉਹ ਵਾਪਸ ਸੱਦਣਗੇ ਪ੍ਰੀਤ ਨੂੰ ਤੇ ਨਾ ਹੀ ਪ੍ਰੀਤ ਹੁਣ ਵਾਪਸ ਆ ਸਕਦੀ ਹੈ, ਕਿਉਂਕਿ ਹੁਣ ਉਸ ਕੋਲ ਕੋਈ ਵੀ ਜਗ੍ਹਾ ਨਹੀਂ ਜਾਣ ਨੂੰ ਜਿੱਥੇ ਆ ਕੇ ਉਹ ਆਪਣਾ ਦੁੱਖ ਰੋ ਸਕਦੀ ਹੈ। ਜੇ ਉਹਨਾਂ ਦੇ ਪੇਕਿਆਂ ਨੇ ਵਿਆਹ ਕੀਤਾ ਹੁੰਦਾ ਤਾਂ ਉਹਨਾਂ ਨੇ ਉਸ ਦੇ ਦੁੱਖ ਸੁੱਖ ਵਿੱਚ ਸਾਥ ਦੇਣਾ ਸੀ, ਪਰ ਹੁਣ ਕਿਸੇ ਜੋਗੀ ਨਹੀਂ ਰਹੀ ਪ੍ਰੀਤ। ਹੁਣ ਆਪਣੇ ਘਰ ਰੋ ਕੇ ਹੀ ਚੁੱਪ ਕਰਨ ਵਾਲੀ ਹੈ, ਕਿਉਂਕਿ ਉਸ ਕੋਲੇ ਹੋਰ ਕੋਈ ਹਾਲਤ ਰਸਤਾ ਨਹੀਂ ਤੇ ਘਰ ਵਾਲਾ ਵੀ ਨਸ਼ੇੜੀ ਹੈ।